ਕਿ ਚਰਨਜੀਤ ਸਿੰਘ ਨਾਲ ਧੱਕਾ ਕੀਤਾ ਗਿਆ, ਉਹਨਾਂ ਤੇ ਝੂਠਾ ਜਿਹੜਾ ਪਰਚਾ ਕੀਤਾ ਗਿਆ, ਅਸੀਂ ਉਸ ਪਰਚੇ ਦੇ ਵਿੱਚ ਉਸ ਚੀਜ਼ ਦਾ ਇਨਸਾਫ ਚਾਹੁੰਦੇ ਹਾਂ।
ਸਾਬਕਾ ਸਰਪੰਚ ਰਹਿਣ ਦੇ ਨਾਤੇ ਕੁਛ ਆਲੇ ਦੁਆਲੇ ਦੇ ਲੋਕ ਚੁੱਭਦੇ ਸੀ ਤੇ ਜਿਨ੍ਹਾਂ ਨੇ ਇਹ ਸਾਜ਼ਿਸ਼ 'ਚ ਪੂਰਾ ਆਪਣਾ ਹਿੱਸਾ ਪਾਇਆ।
ਜਿਸ ਕੁੜੀ ਦੇ ਬਦਲੇ ਇਹ ਕੇਸ ਕੀਤਾ ਗਿਆ ਤੇ ਉਹਦੇ ਵਿੱਚ ਚਰਨਜੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ। ਨਾ ਤਾਂ ਉਹ ਕੁੜੀ ਸਾਡੇ ਘਰੇ ਕੰਮ ਕਰਦੀ ਸੀਗੀ ਤੇ ਨਾ ਹੀ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਸੀ।
ਜਿਹੜਾ ਉਹ ਭਰੂਣ ਵਾਲਾ ਮਸਲਾ ਹੈ, ਉਹਦੇ ਵਿੱਚ ਵੀ ਚਰਨਜੀਤ ਸਿੰਘ ਨੇ ਹਾਈਲਾਈਟ ਕੀਤਾ ਸੀ, ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ ਉਸਨੇ, ਪਰ ਪੁਲਿਸ ਉਹਦੇ ਨਾਲ ਪਿਛਲੀ ਰੰਜਿਸ਼ ਰੱਖਦੀ ਸੀ। ਜੋ ਗੋਲੀਕਾਂਡ ਹੋਇਆ, ਉਹਨਾਂ ਨੇ ਉਹਦੇ ਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ।
ਚਰਨਜੀਤ ਬਿਲਕੁਲ ਸਹੀ ਹੈ। ਜੇ ਚਰਨਜੀਤ ਨੂੰ ਇੰਨਾ ਪਤਾ ਹੁੰਦਾ ਮੇਰੇ ਤੇ ਕੇਸ ਪੈਣਾ, ਚਰਨਜੀਤ ਨੇ ਤੇ ਸਾਰਾ ਕੁਛ ਆਪ ਸੱਦ ਕੇ ਕਰਵਾਇਆ। ਜਿਹੜੇ ਬਿਆਨ ਲਏ ਆ ਉਹ ਕੁੜੀ ਨੇ ਵੀ ਜਿਹੜੇ ਝੂਠੇ ਬਿਆਨ ਦਿੱਤੇ ਆ, ਕੋਈ ਸਾਡਾ ਬੱਚਾ ਇੱਦਾਂ ਦਾ ਨਹੀਂ ਸੀ।
ਸਰ, ਮੇਰਾ ਨਾਮ ਕੋਮਲਪ੍ਰੀਤ ਕੌਰ ਆ, ਮੈਂ ਚਰਨਜੀਤ ਸਿੰਘ ਦੀ ਵਾਈਫ ਹਾਂ ਤੇ ਚਰਨਜੀਤ ਸਿੰਘ ਤੇ ਪੁਲਿਸ ਨੇ ਜੋ ਵੀ ਝੂਠਾ ਪਰਚਾ ਕੀਤਾ ਆ, ਮੈਂ ਉਸ ਕੇਸ ਵਿੱਚ ਮਤਲਬ ਕਾਨਫਰੰਸ ਕਰ ਰਹੀ ਹਾਂ ਕਿ ਚਰਨਜੀਤ ਸਿੰਘ ਨਾਲ ਧੱਕਾ ਕੀਤਾ ਗਿਆ, ਉਹਨਾਂ ਤੇ ਝੂਠਾ ਜਿਹੜਾ ਪਰਚਾ ਕੀਤਾ ਗਿਆ, ਅਸੀਂ ਉਸ ਪਰਚੇ ਦੇ ਵਿੱਚ ਉਸ ਚੀਜ਼ ਦਾ ਇਨਸਾਫ ਚਾਹੁੰਦੇ ਹਾਂ। ਤੇ ਜਿਸ ਕੁੜੀ ਦੇ ਬਦਲੇ ਇਹ ਕੇਸ ਕੀਤਾ ਗਿਆ ਤੇ ਉਹਦੇ ਵਿੱਚ ਚਰਨਜੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ। ਨਾ ਤਾਂ ਉਹ ਕੁੜੀ ਸਾਡੇ ਘਰੇ ਕੰਮ ਕਰਦੀ ਸੀਗੀ ਤੇ ਨਾ ਹੀ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਸੀਗਾ।
ਪੂਰਾ ਮਾਮਲਾ ਹੈ ਕੀ ਸੀਗਾ? ਮਤਲਬ ਪੂਰਾ ਵਿਸਥਾਰ ਨਾਲ ਸਮਝਾਓ ਕਿ ਅਸਲ ਤੇ ਜਿਹੜਾ ਪੂਰਾ ਮਾਮਲਾ ਸੀ ਉਹ ਹੈ ਕੀ ਸੀਗਾ, ਕਿਉਂ ਪੁਲਿਸ ਦੇ ਵੱਲੋਂ ਜਿਹੜਾ ਹੈ ਚਰਨਜੀਤ ਸਿੰਘ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਕੀ ਸੀਗਾ ਪੂਰਾ ਮਾਮਲਾ?
ਇੱਦਾਂ ਸੀਗਾ, ਪਿਛਲੇ ਦਿਨੀ ਸ਼੍ਰੀ ਅਕਾਲ ਬੁੰਗਾ ਸਾਹਿਬ ਤੇ ਜਦੋਂ ਗੋਲੀਕਾਂਡ ਹੋਇਆ ਸੀਗਾ ਤੇ ਉਸ ਕੇਸ ਵਿੱਚ ਚਰਨਜੀਤ ਨੂੰ ਮਤਲਬ ਉਹਨਾਂ ਨੇ ਲਾਈਵ ਕੀਤਾ ਸੀਗਾ ਤੇ ਉਸ ਕੇਸ ਦੇ ਵਿੱਚ ਇਹਨਾਂ ਨੂੰ ਮਤਲਬ
ਤੁਹਾਨੂੰ ਇਹ ਲੱਗਦਾ ਕਿ ਸੱਚ ਦਿਖਾਉਣ ਦੀ ਉਹਨਾਂ ਵੱਲੋਂ ਉੱਥੇ ਕੋਸ਼ਿਸ਼ ਕੀਤੀ
ਸੱਚ ਦਿਖਾਉਣ ਲਈ ਉਹਨਾਂ ਨੂੰ ਸਜ਼ਾ ਦਿੱਤੀ ਗਈ ਇਸ ਚੀਜ਼ ਦੀ। ਹਾਂਜੀ।
ਪੁਲਿਸ ਦੇ ਵੱਲੋਂ?
ਹਾਂਜੀ।
ਪਹਿਲਾਂ ਵੀ ਕੋਈ ਕੰਪਲੇਂਟ ਦਿੱਤੀ ਗਈ ਪਹਿਲਾਂ ਕੋਈ ਪੁਲਿਸ ਦੇ ਖਿਲਾਫ ਜਾਂ ਕੁਝ?
ਹਾਂਜੀ, ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਸੀਗੀ, ਪਰ ਉਸ ਚੀਜ਼ ਦੀ ਕੋਈ ਵੀ ਕਾਰਵਾਈ ਨਹੀਂ ਸੀ ਕੀਤੀ ਗਈ ਪੁਲਿਸ ਨੇ।
ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਇਸ ਕੇਸ ਦੀ ਦੁਬਾਰਾ ਜਾਂਚ ਕਰਵਾਈ ਜਾਏ ਤੇ ਜਿਹੜਾ ਚਰਨਜੀਤ ਸਿੰਘ ਤੇ ਝੂਠਾ ਪਰਚਾ ਕੀਤਾ ਗਿਆ ਤੇ ਸਾਨੂੰ ਉਹਦੇ ਵੱਲੋਂ ਇਨਸਾਫ ਦਿਵਾਇਆ ਜਾਏ।
ਜਿਹੜੇ ਦੋਸ਼ ਲੱਗ ਰਹੇ ਆ ਚਰਨਜੀਤ ਸਿੰਘ ਉੱਪਰ, ਜਿਹੜਾ FIR ਦੇ ਵਿੱਚ ਇਹ ਵੀ ਦੱਸਿਆ ਗਿਆ ਕੁੜੀ ਜਿਹੜੀ ਕੁੜੀ ਸੀਗੀ ਉਹ ਤੁਹਾਡੇ ਘਰੇ ਕੰਮ ਵੀ ਕਰਦੀ ਸੀ।
ਨਹੀਂ, ਕੁੜੀ ਸਾਡੇ ਘਰੇ ਕਦੇ ਵੀ ਕੰਮ ਨਹੀਂ ਕਰਦੀ ਸੀਗੀ, ਨਾ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਕੁਝ ਨਹੀਂ ਸੀਗਾ। ਹਾਂਜੀ।
ਜਿਹੜਾ ਭਰੂਣ ਬਰਾਮਦ ਹੁੰਦਾ ਹੈ, ਉਹਦੀ ਜਾਣਕਾਰੀ ਮੀਡੀਆ ਦੇ ਵਿੱਚ ਸਭ ਤੋਂ ਪਹਿਲਾਂ ਚਰਨਜੀਤ ਢਿੱਲੋਂ ਦਿੰਦਾ ਹੈ। ਇਹ ਕਿਵੇਂ ਸਮਝਦੇ ਹੋ ਕਿ ਇਹ ਕਾਰਨ ਉਹਦੇ ਵਿੱਚ ਉਲਝਾਇਆ ਗਿਆ ਮਾਮਲੇ?
ਸਰ ਦੇਖੋ, ਜੇ Charanjit Singh Dhillon ਹੀ ਇਸ ਚੀਜ਼ ਦੀ ਜਾਣਕਾਰੀ ਦਿੰਦਾ ਤਾਂ ਫਿਰ ਤਾਂ ਆਪਾਂ ਨੂੰ ਮਤਲਬ ਲੱਗਦਾ ਹੀ ਹੈ ਕਿ ਉਹ ਇਸ ਚੀਜ਼ ਦੇ ਵਿੱਚ ਗਲਤ ਨਹੀਂ ਹੋ ਸਕਦੇ ਸੀ। ਉਹਨਾਂ ਨੂੰ ਫਸਾਇਆ ਜਾ ਰਿਹਾ ਇਸ ਚੀਜ਼ ਦੇ ਵਿੱਚ ਗਲਤ।
ਕੋਈ ਸਿਆਸਤ ਤੋਂ ਪ੍ਰੇਰਿਤ ਵੀ ਲੱਗਦਾ ਪਿਆ ਕਿ ਮੈਟਰ ਸਿਆਸਤ ਨਾਲ ਵੀ ਜੁੜਿਆ ਹੋ ਸਕਦਾ ਹੈ?
ਦੇਖੋ ਸਰ, ਇਸ ਚੀਜ਼ ਦੀ ਤਾਂ ਹੁਣ ਜਾਂਚ ਕੀਤੇ ਤੋਂ ਹੀ ਆਪਾਂ ਨੂੰ ਪਤਾ ਲੱਗ ਸਕਦਾ। ਹਾਂਜੀ।
ਅਖੀਰ ਕੀ ਜਾਂਚ ਦੀ ਮੰਗ ਕਰ ਰਹੇ ਹੋ?
ਜਾਂਚ ਅਸੀਂ CM ਸਾਹਿਬ ਨੂੰ ਤੇ ਆਪਣੇ DGP ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਨੂੰ ਦੁਬਾਰਾ ਇਸ ਚੀਜ਼ ਦੀ ਇਨਵੈਸਟੀਗੇਸ਼ਨ ਚਾਹੀਦੀ ਹੈ ਤੇ ਸਾਨੂੰ ਇਸ ਚੀਜ਼ ਤੋਂ ਇਨਸਾਫ ਚਾਹੀਦਾ।
ਮੈਂ ਜੋਗਿੰਦਰ ਸਿੰਘ, ਚਰਨਜੀਤ ਸਿੰਘ ਦਾ ਫਾਦਰ ਬੋਲ ਰਿਹਾ। ਇਹ ਜੋ ਘਟਨਾ ਹੋਈ ਆ, ਇਹ ਸਾਜ਼ਿਸ਼ ਸੀ। ਇਹਦੇ ਪਿੱਛੇ ਜਦੋਂ ਦੇ ਗਸਕ ਤੇ ਗੁਰਦੁਆਰਾ ਗੋਲੀ ਚੱਲੀ ਆ, ਇਹ ਚਰਨਜੀਤ ਸਿੰਘ ਪੱਤਰਕਾਰ ਉਹਨੂੰ ਕਵਰਿੰਗ ਕਰ ਰਿਹਾ ਸੀ ਤੇ ਜਿਸ ਕਰਕੇ ਉਹਦੇ ਨਾਲ ਪੁਲਿਸ ਲੱਗਦੀ ਸੀ ਔਰ ਕਿੜ ਕੱਢਣਾ ਚਾਹੁੰਦੀ ਸੀ ਔਰ ਉਹਨਾਂ ਨੇ ਇਹਦੇ ਤੇ ਗਲਤ ਕੇਸ ਪਾ ਕੇ ਇਹ ਕਿੜ ਕੱਢੀ ਗਈ। ਔਰ ਉਹਦੇ ਨਾਲ ਸੰਬੰਧਿਤ ਸਾਬਕਾ ਸਰਪੰਚ ਰਹਿਣ ਦੇ ਨਾਤੇ ਕੁਛ ਆਲੇ ਦੁਆਲੇ ਦੇ ਲੋਕ ਚੁੱਭਦੇ ਸੀ ਤੇ ਜਿਨ੍ਹਾਂ ਨੇ ਇਹ ਸਾਜ਼ਿਸ਼ 'ਚ ਪੂਰਾ ਆਪਣਾ ਹਿੱਸਾ ਪਾਇਆ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਸਰਕਾਰ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਤਾਂ ਅਸਲ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਮੈਂ ਗੁਰਮੀਤ ਕੌਰ, ਪਤਨੀ ਸਵਰਨ ਸਿੰਘ, ਤੇ ਅਸੀਂ ਇਹੋ ਕਹਾਂਗੇ ਵੀ ਜੋ ਵੀ ਸਾਡੇ ਬੱਚੇ ਸਾਰੇ ਇਲਜ਼ਾਮ ਲੱਗੇ ਝੂਠੇ ਲੱਗੇ ਆ। ਨਾ ਤਾਂ ਕੁੜੀ ਸਾਡੇ ਘਰ ਕੰਮ ਕਰਨ ਆਉਂਦੀ ਸੀ, ਨਾ ਸਾਡਾ ਉਹਨਾਂ ਕੋਈ ਲੈਣ ਦੇਣ ਸੀਗਾ। ਠੀਕ ਹੈ, ਸਾਡਾ ਬੱਚਾ ਬਹੁਤ ਸਹੀ ਸੀਗਾ। ਅਸੀਂ ਇਹੋ ਮੰਗ ਕਰਦੇ ਹਾਂ ਸਰਕਾਰ ਕੋਲ, ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਸਮਝਦੇ ਆ ਪੂਰੇ ਮਾਮਲੇ ਦੇ ਵਿੱਚ, ਕੀ ਲੱਗਦਾ ਹੈ ਕਿ ਚਰਨਜੀਤ ਸਿੰਘ ਜਿਹੜਾ ਨਜਾਇਜ਼ ਤੌਰ ਤੇ ਰੱਖਿਆ ਗਿਆ?
ਚਰਨਜੀਤ ਬਿਲਕੁਲ ਸਹੀ ਹੈ। ਜੇ ਚਰਨਜੀਤ ਨੂੰ ਇੰਨਾ ਪਤਾ ਹੁੰਦਾ ਮੇਰੇ ਤੇ ਕੇਸ ਪੈਣਾ, ਚਰਨਜੀਤ ਨੇ ਤੇ ਸਾਰਾ ਕੁਛ ਆਪ ਸੱਦ ਕੇ ਕਰਵਾਇਆ। ਜਿਹੜੇ ਬਿਆਨ ਲਏ ਆ ਉਹ ਕੁੜੀ ਨੇ ਵੀ ਜਿਹੜੇ ਝੂਠੇ ਬਿਆਨ ਦਿੱਤੇ ਆ, ਕੋਈ ਸਾਡਾ ਬੱਚਾ ਇਦਾਂ ਦਾ ਨਹੀਂ ਸੀ।
ਬਿਲਕੁਲ, ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਵੱਲੋਂ ਕੀਤੀ ਗਈ ਹੈ, ਮੁੱਦੇ ਨੂੰ ਚਰਨਜੀਤ ਸਿੰਘ ਵੱਲੋਂ ਉਭਾਰਿਆ ਗਿਆ।
ਹਾਂਜੀ, ਤੇ ਜੇ ਚਰਨਜੀਤ ਇਦਾਂ ਦਾ ਹੁੰਦਾ ਤਾਂ ਫਿਰ ਚਰਨਜੀਤ ਉਹ ਕਿਉਂ ਚੱਕਣ ਚੱਕਦਾ? ਠੀਕ ਹੈ ਨਾ, ਵੀ ਜਿਹੜੀ ਉਹਨੇ ਮੀਡੀਆ ਸੱਦੀ ਉਹ ਕਾਹਤੋਂ ਸੱਦਦਾ?
ਥਾਣੇ ਵੀ ਚਰਨਜੀਤ ਆਪ ਗਿਆ ਵਾ।
ਆਪ ਗਿਆ ਵਾ, ਕੋਈ ਉਹਨੂੰ ਨਾ ਨਾ ਉਹਨੂੰ ਕੋਈ ਫੜ ਕੇ ਨਹੀਂ ਲਗਿਆ, ਆਪ ਗਿਆ ਵਾ। ਉਹਨੂੰ ਜੇ ਇੰਨਾ ਪਤਾ ਹੁੰਦਾ ਥਾਣੇ ਕਿਉਂ ਜਾਂਦਾ ਉਹ? ਠੀਕ ਹੈ ਨਾ, ਥਾਣੇ ਵੀ ਉਹ ਆਪ ਹੀ ਗਿਆ ਖੁਦ।
ਇਹ ਵੀ ਪਤਾ ਲੱਗਾ ਕਿ ਜਿਹੜੀ ਗ੍ਰਿਫਤਾਰੀ ਆ ਚਰਨਜੀਤ ਸਿੰਘ ਦੀ ਜਿਸ ਦਿਨ ਹੋਈ ਆ, ਉਸ ਤੋਂ ਪਹਿਲਾਂ ਹੀ ਚਰਨਜੀਤ ਸਿੰਘ ਨੂੰ ਪਤਾ ਸੀਗਾ ਕਿ ਉਸ ਨੂੰ ਫਸਾਉਣ ਦੀ ਜਿਹੜੀ ਉਹ ਕੋਸ਼ਿਸ਼
ਪਤਾ ਸੀ। ਫਸਾਉਣ ਦੀ ਵੀ ਸਾਨੂੰ ਪਤਾ ਸੀ ਇਸ ਚੀਜ਼ ਦਾ ਸਾਰਾ। ਮੇਰੇ ਨਾਲ ਤਾਂ ਗੱਲਾਂ ਕਰਦਾ ਗਿਆ ਮੇਰੇ ਨਾਲ ਗੱਲਾਂ ਕਰਦਾ ਗਿਆ। ਇਹ ਥੋੜ੍ਹਾ ਪਤਾ ਸੀਗਾ ਵੀ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਗਲਤ ਕੀਤਾ, ਚੰਗਾ ਨਹੀਂ ਕੀਤਾ। ਠੀਕ ਹੈ ਨਾ? ਚੰਨਾ ਸਾਡੇ 'ਚ ਵੀ ਰਹਿੰਦਾ ਰਿਹਾ, ਕੁੜੀਆਂ 'ਚ ਰਹਿੰਦਾ ਰਿਹਾ, ਬੁੜੀਆਂ 'ਚ, ਵਹੁਟੀਆਂ 'ਚ ਰਹਿੰਦਾ ਰਿਹਾ, ਕੋਈ ਇੱਦਾਂ ਦੀ ਗੱਲ ਨਹੀਂ। ਐਨ ਪੂਰੀ ਠੋਕ ਕੇ ਗਵਾਹੀ ਦੇਵਾਂਗੇ, ਠੋਕ ਕੇ ਸਾਰੇ ਬਿਆਨ ਦੇਵਾਂਗੇ। ਜੋ ਸਾਡਾ ਬੱਚਾ ਹੈ ਹੀ ਨਹੀਂ ਇੱਦਾਂ ਦਾ, ਅਸੀਂ ਕਿੱਦਾਂ ਕਹਿ ਸਕਦੇ ਬੱਚਾ ਇੱਦਾਂ ਦਾ?
ਕੀ ਲੱਗਦਾ ਕਿ ਪਿੰਡ ਦੇ ਕੁਝ ਸ਼ਰਾਰਤੀ ਅਨਸਰ ਜਾਂ ਪੁਲਿਸ ਦੀ ਮਿਲੀ ਭੁਗਤ ਹੋ?
ਹਾਂਜੀ, ਸ਼ਰਾਰਤੀਆਂ ਨੇ ਕੀਤਾ ਜੋ ਕਿ ਜਿਹੜੇ ਅਸਲੀ ਉਹ ਫੜਨ, ਜਿਹੜੇ ਅਸਲੀ ਆ ਮੁਲਜ਼ਮ ਉਹਨਾਂ ਨੂੰ ਫੜਨਾ ਚਾਹੀਦਾ ਸੀ, ਨਜਾਇਜ਼ ਥੋੜ੍ਹੀ ਫੜਨੇ ਚਾਹੀਦੇ ਸੀ।
ਹਾਂਜੀ, ਮੈਂ ਦਵਿੰਦਰ ਸਿੰਘ, ਚਰਨਜੀਤ ਸਿੰਘ ਦਾ ਰਿਸ਼ਤੇਦਾਰ ਹਾਂ ਜੀ। ਚਰਨਜੀਤ ਸਿੰਘ ਦੇ ਪਿਛਲੇ ਦਿਨ ਜੋ ਵੀ ਪੁਲਿਸ ਨੇ ਕੇਸ ਰਜਿਸਟਰਡ ਕੀਤਾ ਉਹ ਗਲਤ ਕੀਤਾ। ਉਹਦੇ ਤੇ ਜੋ ਵੀ ਲੜਕੀ ਵੱਲੋਂ ਐਲੀਗੇਸ਼ਨ ਲਾਏ ਗਏ ਨੇ, ਉਹ ਸਰੂਸਰ ਜਿਹੜੇ ਹੈਗੇ ਨੇ ਗਲਤ ਨੇ। ਲੜਕੀ ਨਾ ਤਾਂ ਕਦੇ ਉਹਨਾਂ ਦੇ ਘਰੇ ਗਈ ਹੈ। ਜਿਹੜਾ ਉਹ ਭਰੂਣ ਵਾਲਾ ਮਸਲਾ ਹੈ, ਉਹਦੇ ਵਿੱਚ ਵੀ ਚਰਨਜੀਤ ਸਿੰਘ ਨੇ ਹਾਈਲਾਈਟ ਕੀਤਾ ਸੀ, ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ ਉਸਨੇ, ਪਰ ਪੁਲਿਸ ਉਹਦੇ ਨਾਲ ਪਿਛਲੀ ਰੰਜਿਸ਼ ਰੱਖਦੀ ਸੀ। ਜੋ ਗੋਲੀਕਾਂਡ ਹੋਇਆ, ਉਹਨਾਂ ਨੇ ਉਹਦੇ ਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ। ਅਸੀਂ ਮਾਨਯੋਗ ਐਸਐਸਪੀ ਸਾਹਿਬ, ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਉਹ ਲੱਗਦਾ ਕਿ ਪਿੰਡ ਪੱਧਰ ਤੇ ਵੀ ਕੋਈ ਰੰਜਿਸ਼ ਰਹੀ ਸੀ ਤੇ
ਹਾਂਜੀ, ਇਹ ਸਾਬਕਾ ਸਰਪੰਚ ਰਹੇ ਨੇ, ਉਹ ਪਿੰਡ ਦੇ ਵਿੱਚ ਪਾਰਟੀਆਂ ਹੁੰਦੀਆਂ ਨੇ, ਉਹਨਾਂ ਨੇ ਇਸ ਮਸਲੇ ਨੂੰ ਹਾਈਲਾਈਟ ਕਰਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਜ਼ਿਆਦਾ ਪਤਾ ਹੈ ਕਿ ਉਹ ਪਿਛਲੇ ਹਾਂਜੀ, ਲੜਕੀ ਨੂੰ ਵਰਗਲਾ ਕੇ ਇਹਦੇ ਖਿਲਾਫ ਖੜਾ ਕੀਤਾ ਗਿਆ।
ਲੱਗਦਾ ਕਿ ਲੜਕੀ ਨੂੰ ਵਰਗਲਾਇਆ ਗਿਆ?
ਜੋ ਲੜਕੀ ਨੇ ਸਟੇਟਮੈਂਟ ਦਿੱਤੀ ਉਹ ਗਲਤ ਹੈ ਜੀ। ਲੜਕੀ ਕਦੇ ਵੀ ਇਹਨਾਂ ਦੇ ਘਰੇ ਕੰਮ ਨਹੀਂ ਕੀਤਾ।
ਕੋਈ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੁੰਦੀ ਕੋਈ?
ਹਾਂਜੀ, ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਦਾ ਫਾਦਰ ਸਾਹਿਬ ਹੈਗਾ, ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਵੀ ਉਹ ਜਿਹੜਾ ਲੜਕੀ ਨੇ ਬਿਆਨ ਦਿੱਤੇ ਨੇ ਉਹ ਗਲਤ ਦਿੱਤੇ ਨੇ। ਚਰਨਜੀਤ ਸਿੰਘ ਨੂੰ ਇੱਕ ਫਸਾਉਣ ਲਈ ਇਹ ਸਾਜ਼ਿਸ਼ ਰਚੀ ਗਈ ਵੀ ਉਹ ਜਿਹੜਾ ਹੈਗਾ ਵੀ ਉਹਨਾਂ ਨਾਲ ਕਿਸੇ ਸਿਸਟਮ 'ਚ ਆ ਜਾਵੇ, ਪਰ ਚਰਨਜੀਤ ਸਿੰਘ ਨੇ ਜਿਹੜਾ ਕੀਤਾ ਸਹੀ ਕੰਮ ਕੀਤਾ। ਅਸੀਂ ਮਾਣਯੋਗ ਸੀਐਮ ਸਾਹਿਬ ਤੇ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਜਿਹੜਾ ਪਰਚਾ ਹੈ ਉਹ ਰੱਦ ਕੀਤਾ ਜਾਵੇ, ਜਿਹੜੇ ਅਸਲ ਦੋਸ਼ੀ ਨੇ ਇਸ ਪਰਦੇ ਪਿੱਛੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਮਿਤੀ 2/2/24 ਨੂੰ ਸਾਨੂੰ ਇੱਕ Srayen Jattan ਪਿੰਡ ਦੇ ਵਿੱਚੋਂ ਛੱਪੜ ਦੇ ਵਿੱਚੋਂ ਇੱਕ ਲੜਕੀ ਮਾਦਾ ਦਾ ਭਰੂਣ ਮਿਲਿਆ ਸੀ, ਜਿਸ ਸੰਬੰਧੀ ਸਾਡੇ ਥਾਣਾ ਦੇ ਵਿੱਚ ਧਾਰਾ 318 ਦੇ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਸੀ। ਉਸ ਮੁਕੱਦਮਾ ਦੀ ਦੌਰਾਨੇ ਤਫਤੀਸ਼ ਸਾਨੂੰ ਪਿੰਡ ਤੋਂ ਹੀ ਸੋਰਸ ਤੋਂ ਰਿਪੋਰਟ ਮਿਲੀ ਸੀ ਕਿ ਉਸੇ ਪਿੰਡ ਦੀ ਇੱਕ ਲੜਕੀ ਅਤੇ ਉਸ ਦੀ ਮਾਤਾ ਦੇ ਚਾਚੀ ਦੁਆਰਾ ਇਹ ਲੜਕੀ ਨੂੰ ਜਨਮ ਤੋਂ ਬਾਅਦ ਛੱਪੜ ਦੇ ਵਿੱਚ ਸੁੱਟਿਆ ਗਿਆ ਸੀ, ਜਿਨ੍ਹਾਂ ਦੀ ਅਸੀਂ ਉਸ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕਰ ਚੁੱਕੇ ਹਾਂ। ਦੌਰਾਨੇ ਇਨਵੈਸਟੀਗੇਸ਼ਨ ਪੁੱਛਗਿੱਛ ਲੜਕੀ ਤੋਂ ਸਾਨੂੰ ਕੁਝ ਹੋਰ ਕਲੂ ਮਿਲੇ ਸੀ, ਜਿਸ ਦਾ ਇੱਕ ਸੈਪਰੇਟ ਵੱਖਰਾ, ਕਿਉਂਕਿ ਲੜਕੀ ਜਿਹੜੀ ਉਹ ਬਿਲਕੁਲ ਅਨਮੈਰਿਡ ਹੋਣ ਕਰਕੇ ਉਹਦੇ ਇਹ ਵੱਖਰਾ ਪਰਚਾ ਦਰਜ 376 ਦੇ ਤਹਿਤ ਕੀਤਾ ਗਿਆ ਸੀ, ਜਿਸ ਵਿੱਚ ਲੜਕੀ ਨੇ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਪਿੰਡ ਤੋਂ ਹੀ ਚਰਨਜੀਤ ਸਿੰਘ ਅਤੇ ਇੱਕ ਲੜਕੇ ਰਵੀ ਦਾ ਜ਼ਿਕਰ ਕੀਤਾ ਸੀ ਵੀ ਜਿਨ੍ਹਾਂ ਨੇ ਉਸ ਦੇ ਨਾਲ ਜ਼ਬਰਦਸਤੀ ਸੰਬੰਧ ਬਣਾਏ ਹਨ, ਤੇ ਉਸ ਦੇ ਕਹਿਣ ਦੇ ਮੁਤਾਬਕ ਇਹੀ ਸੀ ਵੀ ਕਿ ਉਹ ਜਿਹੜਾ ਬੱਚਾ ਵਾ ਚਰਨਜੀਤ ਦੁਆਰਾ ਹੀ ਜਨਮਾ ਹੈ।